ਹੋਵੋਗੇ। ਤੇ ਆਜੋ ਆਪਾਂ ਫੀਡ ਪਾਉਣ ਚੱਲਦੇ ਆ ਬੱਚਿਆਂ ਨੂੰ, ਉਹਨਾਂ ਨੂੰ। ਚੱਲ ਭੱਜ। ਆਹ ਵੇਖੋ ਇੱਧਰ ਤੁਹਾਨੂੰ ਦਿਖਾਉਣੇ ਆ ਗੇਟ 'ਚ, ਐ ਵਿਚਾਲੇ ਨਾ ਰੱਖੇ ਕਰੋ, ਆਹ ਵੇ ਬਾਹਰ 'ਚ ਹੀ ਬੈਠੇ ਆ ਦੋ ਸ਼ੇਰ ਤਾਂ। ਹਾਂ ਆਜੋ ਫੀਡ ਖਾ ਲਓ, ਆ ਫੀਡ ਪਾਈ ਪਈ ਨਾ, ਆ ਖਾ ਲਓ। ਖਾਂਦੇ ਨਹੀਂ ਅਸੀਂ ਉੱਧਰ ਪਾ ਕੇ ਆਉਣੇ ਚੰਗਾ ਉੱਧਰ ਬੱਚਿਆਂ ਨੂੰ ਦੂਜਿਆਂ ਨੂੰ, ਤੁਹਾਡੇ ਭਰਾ ਜਿਹੜੇ। ਆ ਦੇਖੋ ਜੀ ਬਾਈ, ਸਬਸਕ੍ਰਾਈਬ ਕਰ ਲਓ ਜਿਹੜੇ ਭੈਣ ਭਰਾ ਪਹਿਲੀ ਵਾਰੀ ਚੈਨਲ ਤੇ ਆਉਂਦੇ।
ਇਹ ਚ ਕੁਝ ਨਹੀਂਗਾ।
ਇਹ 'ਚ ਨਹੀਂ ਕੁਛ, ਇਹ 'ਚ ਉਹੀ ਫੀਡ ਹੈ ਜਿਹੜੀ ਤੁਹਾਨੂੰ ਪਾਉਣੇ। ਚਲੋ ਬਈ ਤੁਹਾਨੂੰ ਗਲੀ ਦਿਖਾਈਏ ਸਾਡੀ। ਜੈਂਗੋ ਚੱਲ ਘਰੇ, ਘਰੇ ਚੱਲ ਚੱਲ ਚੱਲ। ਆ ਜੈਂਗੋ ਨੂੰ ਮੋੜ ਲਓ, ਜੋ ਤੁਹਾਨੂੰ ਮੋੜ ਜੈਂਗੋ ਨੂੰ। ਚੱਲ ਲੈ ਲੈ ਸਾਰਾ ਸਮਾਨ, ਡੋਂਗੇ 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 ਵੇਖ ਲਾ ਬਾਈ। ਸਬਸਕ੍ਰਾਈਬ ਕਰ ਲੈ ਜੀ।
ਉੱਥੇ ਪਿਆ ਇੱਕ ਉੱਥੇ ਰੱਖ ਕੇ ਆਇਆ
ਹੈਂ ਕਿੱਥੇ? ਇੱਕ ਹੀ ਹੈ, ਦੋ ਚਾਹੀਦੇ ਆਪਾਂ ਨੂੰ, ਇੱਕ ਪਾਣੀ ਪਾਉਣ ਵਾਸਤੇ ਵੀ ਚਾਹੀਦਾ, ਇੱਕ ਹੋਰ ਲਿਆ ਜਿਹੜਾ ਉਹ ਵਿਹਲਾ ਆਪਾਂ ਕਰ ਲਿਆ ਜਿਹੜਾ ਗਲੀ 'ਚ ਪਿਆ, ਉਹ ਸਟੀਲ ਵਾਲੇ 'ਚ ਪਾਇਆ, ਇਹ ਝੋਲੇ 'ਚ ਪਾ ਲਿਆ। ਆ ਜਾਓ ਆ ਜਾਓ ਆ ਜਾਓ। ਟਰੈਕਟਰ ਤੂੰ ਵੀ ਜਾਣਾ ਕਿ ਆਇਆ ਫਿਰ ਬਈ? ਆ ਜਾਓ ਜੀ, ਚੱਲਦੇ ਹਾਂ ਆਪਾਂ ਉੱਥੇ ਗਰਾਊਂਡ 'ਚ, ਵਾਲੀਬਾਲ ਗਰਾਊਂਡ ਤੇ ਉੱਥੇ ਆਪਾਂ ਲੈ ਲਏ, ਦੂਜੇ ਲੈ ਕੇ ਆਉਣੇ ਸੀ, ਡੱਬੀ ਵਾਲੀਆਂ ਲਿਆ। ਹੋਰ ਜੀ ਸ਼ਰਮਾ ਜੀ ਕੀ ਹਾਲ ਆ ਬਾਈ? ਸਬਸਕ੍ਰਾਈਬ ਕਰ ਲਓ ਇਹ ਚੈਨਲ ਨੂੰ। ਤੇ ਚੱਲਦੇ ਹਾਂ ਆਪਾਂ ਫੀਡ ਪਾਉਣ ਬੱਚਿਆਂ ਨੂੰ, ਜਿਹੜੇ ਆਪਣੇ ਬੱਚੇ ਲਿਆਂਦੇ ਸੀਗੇ ਉੱਧਰੋਂ ਰੈਸਕਿਊ ਕਰਕੇ। ਤੇ ਉਹ ਫਿਰ ਘਰੇ ਤਾਂ ਜਗ੍ਹਾ ਦੀ ਬੜੀ ਦਿੱਕਤ ਆ, ਤੁਹਾਨੂੰ ਪਤਾ ਹੀ ਆਪਣੇ ਕੋਲੇ। ਤੇ ਉੱਧਰ ਗਰਾਊਂਡ ਆ ਵਾਲੀਬਾਲ ਦਾ, ਉੱਥੇ ਛੱਡੇ ਸੀਗੇ। ਤੇ ਉੱਥੇ ਹੁਣ ਆਪਾਂ ਫੀਡ ਪਾਏ ਉਹਨਾਂ ਨੇ ਦੋ ਤਿੰਨ ਵਾਰੀ ਜਾ ਕੇ ਦਿਹਾੜੀ 'ਚ, ਤੇ ਉੱਥੇ ਹੀ ਰਹਿੰਦੇ ਆ ਬੱਚੇ ਪੱਕੇ ਤੌਰ 'ਤੇ। ਤੇ ਮੈਂ ਤਾਂ ਪਹਿਲਾਂ ਕਰ ਲੈਂਦਾ ਹੁੰਦਾ, ਮੈਂ ਕਿਹਾ ਚਲੋ ਉਦੋਂ ਨੂੰ ਭੈਣ ਭਰਾ ਜੁੜ ਜਾਂਦੇ, ਇਕੱਠੇ ਹੋ ਜਾਂਦੇ ਹਨਾ। ਤੇ ਫਿਰ ਆਪਾਂ ਚੱਲ ਹੀ ਜਾਈ ਜਾਂਦੇ ਹਾਂ। ਦੁਪਹਿਰੇ ਆਈ ਦੀ ਆ, ਸੁਬਾਹ ਜਾ ਵੜਦੇ ਹਾਂ ਸੱਤ ਵਜੇ, ਸਾਢੇ ਛੇ ਸੱਤ ਵਜੇ ਸੁਬਾਹ ਜਾ ਪਹੁੰਚ ਜਾਂਦੇ ਹਾਂ ਇੱਕ ਵਾਰੀ, ਇਸ ਵੇਲੇ ਚਲੇ ਜਾਈਦਾ। ਤੇ ਬੱਚੇ ਵਿਚਾਰੇ ਛੋਟੇ ਹੈਗੇ, ਬਾਹਲੇ ਛੋਟੇ ਆ। ਤੇ ਉਹ ਫਿਰ ਉੱਥੇ ਨਾ ਚੌੜ ਨਾ ਕਰੋ। ਤੇ ਉਹ ਫਿਰ ਉੱਥੇ ਇੱਕ ਜਗ੍ਹਾ 'ਤੇ ਜਿੱਥੇ ਅਸੀਂ ਪਹਿਲੇ ਦਿਨ ਬਹਾ ਤੇ, ਉੱਥੇ ਹੀ ਬੈਠੇ ਆ ਉਹ, ਉੱਥੋਂ ਹਿਲਦੇ ਨਹੀਂ। ਹੁਣ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਉਡੀਕ ਕਰਦੇ ਆ। ਹੁਣ ਤੁਸੀਂ ਦੇਖਿਆ ਜਦੋਂ ਆਪਾਂ ਉੱਥੇ ਗਏ ਵੀ ਕਿਵੇਂ ਕਰਦੇ। ਬਾਈ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। ਗੁਰਵਿੰਦਰ ਸਿੰਘ ਜੀ, ਕੀ ਹਾਲ ਚਾਲ ਆ ਬਾਈ ਜੀ? ਹੈਲੋ ਬਾਈ ਜੀ। ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਜਿਹੜੇ ਵੀ ਨਵੇਂ ਭੈਣ ਭਰਾ ਪਹਿਲੀ ਵਾਰੀ ਆਉਂਦੇ ਚੈਨਲ ਤੇ ਆਪਣੇ ਤੇ। ਆਪਾਂ ਸੇਵਾ ਕਰਦੇ ਹਾਂ ਬੇਜ਼ੁਬਾਨਾਂ ਦੀ, ਤੇ ਸਪੋਰਟ ਕਰਿਆ ਕਰੋ ਜੀ ਵੱਧ ਤੋਂ ਵੱਧ। ਫੀਡ ਪਾਉਣ ਜਾਈ ਨੇ ਬੱਚੇ ਨਾ ਹੀ ਕੋਈ ਸਿੱਟ ਗਿਆ ਸੀ ਗੱਡੀ ਚੋਂ, ਤੇ ਉਹ ਆਪਾਂ ਚੱਕ ਲਿਆਂਦੇ ਸੀਗੇ ਉੱਥੋਂ, ਛੋਟੇ ਸੀਗੇ ਬੱਚੇ। ਹਾਂ, ਬਲਤੇਜ ਸਿੰਘ ਜੀ, ਕੀ ਹਾਲ ਚਾਲ ਆ ਬਾਈ ਜੀ? ਤੇ ਉਹ ਬੱਚੇ ਆਪਾਂ ਚੱਕ ਲਿਆਂਦੇ ਸੀਗੇ ਜੀ, ਤੇ ਉਹ ਫਿਰ ਘਰੇ ਤਾਂ ਆਪਣੇ ਕੋਲੇ ਜਗ੍ਹਾ ਹੈ ਨਹੀਂ ਗੀ, ਤੇ ਉਹ ਫਿਰ ਇੱਥੇ ਮੈਂ ਸਾਡੇ ਦਾਣਾ ਮੰਡੀ ਕੋਲੇ ਗਰਾਊਂਡ ਹੈਗਾ ਜੀ ਵਾਲੀਬਾਲ ਦਾ, ਉੱਥੇ ਕਮਰਾ ਵੀ ਬਣਿਆ। ਉਹ ਬੱਚੇ ਹੈਗੇ ਬਾਹਲੇ ਛੋਟੇ, ਇੱਕ ਬਾਹਲੇ ਦਿਨ ਭੁੱਖੇ ਰਹੇ ਉਹ ਬੱਚੇ, ਤੇ ਕਮਜ਼ੋਰ ਬਹੁਤ ਜ਼ਿਆਦਾ ਹੋਏ ਪਏ। ਇੱਧਰ ਹੋ ਜਾ ਇੱਧਰ, ਗੱਡੀ ਬਹੁਤ ਤੇਜ਼ ਆ। ਤੇ ਉਹ ਬੱਚੇ ਕਮਜ਼ੋਰ ਬਹੁਤ ਹੋ ਗਏ ਭੁੱਖ ਨਾਲ, ਬੱਚੇ ਨਾ ਕਮਜ਼ੋਰ ਬਾਹਲੇ ਹੋ ਗਏ ਭੁੱਖ ਨਾਲ, ਤੇ ਉਹ ਫਿਰ ਚੱਕ ਕੇ ਲਿਆਂਦੇ ਆਪਣੇ ਤੋਂ, ਫਿਰ ਨਹੀਂ ਵੇਖਿਆ ਜਾਂਦਾ ਜੀ ਜਾਂ ਕੁਛ ਵੀ ਵੇਖ ਕੇ ਅਣਗੌਲਿਆ ਨਹੀਂ ਕਰਿਆ ਜਾਂਦਾ, ਕਹਿਣ ਦਾ ਮਤਲਬ। ਤੇ ਪ੍ਰਿਯੰਕਾ ਜੀ, ਪ੍ਰਿਯੰਕਾ ਜੀ ਸੇਵਾ ਕਰਦੇ ਜੀ ਆਪਾਂ ਬੇਜ਼ੁਬਾਨਾਂ ਦੀ, ਤੇ ਬਸ ਕੁਛ ਕੁ ਭੈਣ ਭਰਾ ਸਪੋਰਟ ਕਰਦੇ ਆਪਾਂ ਨੂੰ, ਚਲੋ ਚਾਹੇ ਥੋੜ੍ਹੀ ਕਰਦੇ ਆ ਹਨਾ, ਪਰ ਇੰਨਾ ਵੀ ਕਰਦੇ ਆ। ਚਲੋ ਜੀ ਹੌਲੀ ਹੌਲੀ ਕਾਫਲਾ ਵੱਧਦਾ ਜਾਂਦਾ ਆਪਣਾ। ਹਾਂ, ਕੋਈ ਨਾ ਕੋਈ ਦੋ ਇੱਕ ਦੋ ਭੈਣ ਭਰਾ ਨਵੇਂ ਚੰਗੇ ਜਿਹੜੇ ਕੋਈ ਬੇਜ਼ਬਾਨਾਂ ਨਾਲ ਪਿਆਰ ਕਰਦੇ ਆ, ਇਹਨਾਂ ਦਾ ਦੁੱਖ ਦਰਦ ਸਮਝਦੇ ਆ ਜੀ, ਉਹ ਜੁੜੀ ਜਾਂਦੇ ਆਪਣੇ ਨਾਲ, ਤੇ ਚਲੋ ਕਾਫਲਾ ਵਧੀ ਜਾਂਦਾ। ਤੇ ਸੁਪਨਾ ਆ ਵੀ ਇਹਨਾਂ ਵਾਸਤੇ ਜਗ੍ਹਾ ਲਈਏ, ਸ਼ੈਲਟਰ ਬਣਾਉਣਾ, ਤੇ ਬਸ ਲੱਗੇ ਹੋਏ ਆ। ਹੋਰ ਬਾਈ, ਤੇ ਤਾਂ ਹੀ ਕਰਕੇ ਲੱਗੇ ਹੋਏ ਆ, ਤੇ ਬਸ ਜਾਈਏ ਪਹੁੰਚਣ ਵਾਲੀ ਨੇੜੇ ਹੀ ਆ ਹੁਣ ਤਾਂ। ਤੇ ਬਸ ਐਂ ਵੀ YouTube ਤੇ ਮੱਥਾ ਤਾਂ ਮਾਰਦੇ ਆ ਕਿ ਉਹ ਤੁਹਾਡੇ ਚੋਂ ਕਿਸੇ ਭੈਣ ਭਰਾ ਨੇ ਰਾਏ ਦੇਤੀ ਵੀ ਭਾਈ YouTube ਤੋਂ ਇਨਕਮ ਹੋਣ ਲੱਗ ਜੂਗੀ, ਚਲੋ ਤੇ ਜਗ੍ਹਾ ਲੈ ਕੇ ਸ਼ੈਲਟਰ ਬਣਾਉਣਾ ਹੀ ਆਪਾਂ, ਕਿਉਂਕਿ ਬਈ ਬੜੇ ਬੇਜ਼ਬਾਨ ਮੈਂ ਦੇਖਦਾ ਵੀ ਛੋਟੇ ਬੱਚੇ ਲੋਕਾਂ ਗੱਡੀਆਂ ਚੋਂ ਸਿੱਟ ਕੇ ਤੁਰ ਜਾਂਦੇ ਆ ਯਾਰ, ਤੇ ਉਹ ਆਪਣੇ ਤੋਂ ਨਾ ਬਈ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਨਹੀਂ ਜਾਂਦੀਆਂ ਗੀਆਂ।
ਤੇ ਬਸ ਸੋਚਿਆ ਸੀਗਾ ਕਦੇ ਕਹਿ ਤਾਂ ਬਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਆਉਂਦੇ ਜੀ। ਤੇ ਕੁਛ ਆਪਾਂ ਨੂੰ ਚਲੋ ਭੈਣ ਭਰਾਵਾਂ ਨੇ ਕਿਹਾ ਵੀ ਅਸੀਂ ਤੇਰੀ ਹੈਲਪ ਕਰਾਂਗੇ, ਤੇਰੀ ਮਦਦ ਕਰਾਂਗੇ ਵੀ ਭਾਈ ਤੂੰ ਜਗ੍ਹਾ ਦਾ ਇੰਤਜ਼ਾਮ ਕਰ ਤੇ ਆਪਾਂ ਲੈਣ 'ਚ ਜਗ੍ਹਾ ਤੇਰੀ ਹੈਲਪ ਕਰਾਂਗੇ। ਪ੍ਰੀਤ ਕਮਲ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਭੈਣ ਭਰਾ ਪਹਿਲੀ ਵਾਰੀ ਚੈਨਲ ਤੇ ਆਉਂਦੇ ਆ। ਤੇ ਤਾਂ ਹੀ ਕਰਕੇ ਬਈ ਇੰਨਾ ਮੱਥਾ ਮਾਰਦੇ ਆ। ਹੁਣ ਤੁਸੀਂ ਲਾ ਲਓ ਹਿਸਾਬ ਵੀ ਹਫ਼ਤਾ ਹੋ ਗਿਆ, ਸਿਹਤ ਨਹੀਂ ਠੀਕ। ਪਰ ਇੱਕ ਐਂ ਸਮਝ ਲਓ ਤੁਸੀਂ ਵੀ ਲਾਈਵ ਮੈਨੂੰ ਕਰਨਾ ਹੀ ਪੈਂਦਾ, ਕਿਉਂਕਿ ਲਾਈਵ ਕਰਨ ਨਾਲ ਕੋਈ ਚਲੋ ਭੈਣ ਭਰਾ ਜੁੜਦੇ ਨਾਲ ਹਨਾ, ਤੇ ਵਾਚ ਟਾਈਮ ਪੂਰਾ ਹੁੰਦਾ। ਉਹ ਨਾ ਵੀ ਨਾ ਇਹਨਾਂ ਨਾਲ ਪੰਗੇ ਨਾ ਲਓ ਮੁੰਡਿਓ। ਖੜ ਜਾ ਖੜ ਜਾ ਇੱਕ ਮਿੰਟ, ਖੜ ਜਾਓ ਖੜ ਜਾਓ, ਮੈਂ ਉਰੇ ਆਓ, ਇੱਧਰ ਇੱਧਰ ਆ ਜਾਓ, ਪਤਾ ਲੱਗ ਗਿਆ ਵੇਖੀ ਭਾਈ ਦੇ। ਨਾ ਯਾਰ ਇਹਨਾਂ ਨਾਲ ਪੰਗੇ ਨਾ ਲਓ ਤੁਸੀਂ, ਇਹ ਬੜੀ ਮੁਸ਼ਕਲ ਨਾਲ ਪਾਲੇ ਆ ਭਰਾਵੋ। ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਉਹ ਆਪਾਂ ਇਹਨਾਂ ਦੇ ਨਾਂ ਤਾਂ ਰੱਖੇ ਨਹੀਂ ਗੇ, ਨਾਂ ਤਾਂ ਰੱਖੇ ਇਹਨਾਂ ਦੇ। ਹੁਣ ਬਾਈ ਤੁਸੀਂ ਦੇਖਿਆ ਜਦੋਂ ਪਤਾ ਲੱਗ ਗਿਆ ਵੀ ਆ ਗਏ, ਅਜੇ ਉਹਨਾਂ ਨੂੰ ਪਤਾ ਨਹੀਂ ਲੱਗਿਆ। ਆ ਗਏ ਆ ਗਏ ਆ ਗਏ। ਉਹ ਬੱਲੇ ਵੇਖੋ ਆ, ਆਇਓ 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 ਬੱਲੇ, very good very good very good very good. ਹੂੰ ਆ ਗਏ। ਹਾਂ ਹਾਂ ਲੈ ਆਏ ਚੀਜੀ ਰੋਡੇ ਤੇ ਲੈ ਕਰੋ ਇਹਨਾਂ ਨੂੰ। ਆ ਜਾ ਤੂੰ ਵੀ ਆ ਜਾ ਬਾਈ। ਤੁਸੀਂ ਪਾਸੇ ਹੋ ਜਾਓ ਯਾਰ, ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ ਜਾਓ। ਡਰਦੇ ਆ ਤੁਹਾਡੇ ਤੋਂ, ਪਾਸੇ ਹੋ ਜਾਓ ਤੇ ਡਰਦੇ ਆ। ਆ ਜਾਓ ਉੱਥੇ, ਆ ਜਾਓ ਉੱਥੇ, ਆ ਜਾਓ ਛਾਵੇਂ, ਆ ਜਾਓ ਛਾਵੇਂ। ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ।
ਡਰਦੀ ਹੈ
ਚਲੋ ਆਉਣੇ ਆ ਤੇ ਆਪਾਂ ਬਈ ਕਰਦੇ ਆ ਸੇਵਾ, ਲੱਗੇ ਹੋਏ ਆ। ਚਲੋ ਕੁਛ ਭੈਣ ਭਰਾ ਸਪੋਰਟ ਕਰਦੇ ਆਪਣੀ। ਆ ਫੀਡ ਕਾਹਤੋਂ ਨਹੀਂ ਖਾਂਦੇ, ਮੈਨੂੰ ਸਮਝ ਨਹੀਂ ਆਉਂਦੀ।
ਕੀੜੀਆਂ ਪੈ ਗਈਆਂ ਬਈ ਇੱਥੇ।
ਇੰਨੀ ਨਾ ਪਾਇਆ ਕਰੋ ਸਹਿਜੋ, ਫਿਰ ਪੂਰੀ ਪੂਰੀ ਫੀਡ ਪਾਇਆ ਕਰੋ ਇਹਨਾਂ ਨੂੰ। ਰੱਖ ਥੱਲੇ, ਚਲੋ ਪਾਓ ਪਹਿਲਾਂ ਉੱਚੀ ਉੱਚੀ ਜਗ੍ਹਾ ਤੇ ਰੱਖ ਲਓ, ਉੱਚੀ ਜਗ੍ਹਾ ਤੇ।
ਕੀੜੀਆਂ ਹੀ ਪੈਣ ਦੋ ਬਾਬਾ।
ਪਾਸੇ ਹੋ ਜਾਓ ਬਈ ਤੁਸੀਂ, ਉੱਚੀ ਜਗ੍ਹਾ ਤੇ ਰੱਖ ਲੈ, ਉੱਚੀ ਜਗ੍ਹਾ ਤੇ ਰੱਖ ਕੇ ਪਾ ਇਹਨੂੰ, ਡੋਲ ਦੇ ਥੱਲੇ ਫਿਰ ਜੋ ਨਹੀਂ ਖਾਂਦੇ। ਹਾਂ ਇੱਥੇ ਤਾਂ ਰੱਖ ਲੈ।
ਕੀੜੀਆਂ ਵੀ ਇੱਥੇ ਆਉਣਗੀਆਂ ਜਲਦੀ।
ਤਾਂ ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ।
ਗੰਦੀ ਹੋ ਗਈ ਹੁਣ।
ਝਾੜ ਲੈਣ, ਝਾੜ ਲਾ। ਪਾਣੀ ਵਾਲਾ ਪਾਣੀ ਕਿਹੜੇ ਚ ਪਾਉਣਾ? ਦੂਜਾ ਡੋਂਗਾ ਸਾਫ਼ ਆ, ਉਹ ਚ ਪਾਣੀ ਪਾ ਲਓ। ਪਾਣੀ ਪਾ ਪਹਿਲਾਂ, ਮੈਂ ਕੋ ਰੱਖ ਨੂੰ ਪਾਣੀ ਪਾ। ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ। ਆਪਾਂ ਸੇਵਾ ਕਰਦੇ ਹਾਂ ਬੇਜ਼ਬਾਨਾਂ ਦੀ, ਤੇ ਸਪੋਰਟ ਕਰਿਆ ਕਰੋ ਜੀ ਵੱਧ ਤੋਂ ਵੱਧ। ਪਾਣੀ ਸਾਫ਼ ਡੋਂਗਾ ਚ ਪਾਈ ਚੰਗਾ।
ਆ
ਤੇ ਇਹ ਬੱਚੇ ਨੇ ਹੀ ਆਪਾਂ ਲਿਆ ਕੇ ਛੱਡੇ ਸੀ ਬਈ, ਇੱਧਰ ਕੋਈ ਸਿੱਟ ਗਿਆ ਸੀ ਗੱਡੀ ਚੋਂ ਇਹਨਾਂ ਨੂੰ। ਪਹਿਲਾਂ ਪਾਣੀ ਪੀ ਲਓ। ਇਹਨਾਂ ਨੂੰ ਕੋਈ ਗੱਡੀ ਚੋਂ ਸਿੱਟ ਗਿਆ ਸੀ ਤੇ ਬਈ ਲੈ ਦੇਖ, ਪਾਣੀ ਦਾ ਤਾਂ ਕੋਈ ਪੱਕਾ ਇੰਤਜ਼ਾਮ ਕਰੋ ਇਹਨਾਂ ਦਾ, ਜਿਹੜਾ ਪਾਣੀ ਇਹਨਾਂ ਦੇ ਕੋਲ ਹੀ ਰਵੇ, ਕਿਉਂਕਿ ਕਿਉਂਕਿ ਪਿਆਸ ਲੱਗਦੀ ਹੈ ਨਾ।
ਰੋਟੀ ਇੱਕ ਨੂੰ ਪੀਣ ਨਹੀਂ ਦਿੰਦੇ।
ਕੋਈ ਨਹੀਂ, ਪਾਣੀ ਹੋਰ ਹੈਗਾ ਉਹ ਵੀ ਪਾ ਦੇ। ਲਿਆ ਫੀਡ, ਦਹੀਂ ਪਾ ਲਾ ਮੇਰੇ ਕੋ, ਲੈ ਮੈਂ ਪਾਉਣਾ ਪਾਣੀ, ਤੂੰ ਐਂ ਕਰ ਦਹੀਂ ਪਾ ਲਾ। ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ। ਗੁਰਪ੍ਰੀਤ ਗਿੱਲ ਸਾਹਿਬ, ਕੀ ਹਾਲ ਹੈ ਜੀ? ਤੇ ਬਈ ਸਪੋਰਟ ਕਰਿਆ ਕਰੋ ਆ ਭਰਾ ਨੂੰ। ਪਹਿਲਾਂ ਫੀਡ ਪਾ, ਫਿਰ ਦਹੀਂ ਪਾਈ ਉੱਤੇ। ਗੱਲ ਖੋਲ ਦਹੀਂ ਵਾਲਾ ਪੈਕਟ, ਰੋਟੀਆਂ ਫੜ। ਤੇ ਇਹ ਫੀਡ ਆ ਜੀ ਜਿਹੜੇ ਕਿ ਆਪਾਂ ਨੂੰ ਭੈਣ ਭਰਾ ਭੇਜ ਦਿੰਦੇ ਆ, ਦਵਾ ਦਿੰਦੇ ਆ ਜੀ ਆਪਾਂ ਨੂੰ। ਇੱਥੋਂ ਮਲੋਟੋਂ ਅਸੀਂ ਲੈ ਆਉਣੇ ਹੁੰਦੇ ਜਾਂ ਡੱਬ ਵਾਲੇ ਕੋਲੋਂ ਲੈ ਆਉਣੇ ਹੁੰਦੇ ਆ। ਡੱਬ ਵਾਲੀ ਤਾਂ ਵੈਸੇ ਅਸੀਂ ਕਦੇ ਗਏ ਨਹੀਂ, ਪਾ ਦੇ, ਤੇ ਮਲੋਟੋਂ ਅਸੀਂ ਲੈ ਆਉਣੇ ਹੁੰਦੇ। ਦਹੀਂ ਬਈ ਅਸੀਂ ਇਸ ਕਰਕੇ ਪਾਉਣੇ ਵੀ ਨਾ ਬੱਚੇ ਭੁੱਖੇ ਬਾਹਲੇ ਦਿਨ ਰਹੇ ਆ ਇਹ, ਤੇ ਜਦੋਂ ਚੱਕ ਕੇ ਲਿਆਉਂਦੇ ਸੀ ਤੇ ਬੜਾ ਬੁਰਾ ਹਾਲ ਸੀ ਇਹਨਾਂ ਦਾ। ਤੇ ਸਾਨੂੰ ਐਂ ਚਲੋ ਕੁਛ ਨਾ ਕੁਛ ਐਕਟਿਵ ਹੋਣ ਬੱਚੇ, ਚਲੋ ਐਕਟਿਵ ਤਾਂ ਹੈਗੇ ਆ, ਵੀ ਕੁਛ ਨਾ ਕੁਛ ਸਟਰੋਂਗ ਹੋਣ, ਤਗੜੇ ਹੋਣ, ਮਾੜਾ ਮੋਟਾ ਵਧਣ ਫੁੱਲਣ, ਤੇ ਤਾਂ ਕਰਕੇ ਫਿਰ ਨਾਲ ਫੀਡ ਦਹੀਂ ਪਾ ਦਿੰਦੇ ਆ। ਤੇ ਨਾ ਵੀ ਨਾ ਭਾਜੋ, ਜਾਓ ਖੇਡੋ, ਚਲੋ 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 ਭਾਜੋ, ਜਾਓ ਭਾਜੋ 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 ਭਾਜੋ, ਚਲੋ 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 ਖੇਡ ਲਓ ਜਾ ਕੇ, ਜਾਓ ਭਾਜੋ। ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ ਜੀ। ਅਪੀਲ ਆ ਸਾਡੀ ਵੀ ਆ ਲਓ, ਖਾ ਜਾਓ, ਖਾ ਲਓ ਪੁੱਤ, ਆ ਜਾਓ, ਖਾ ਲਓ ਖਾ ਲਓ। ਆ ਨਹੀਂ ਨਹੀਂ, ਉਹ ਤਾਂ ਲਾ ਖਾਲੀ ਲਿਫਾਫਾ ਪੁੱਤ ਦਹੀਂ ਵਾਲਾ। ਇੱਧਰ ਆ ਜਾ, ਇੱਧਰ ਨਾ ਲੜੋ, ਤੁਸੀਂ ਵੀ ਲੜਨ ਲੱਗ ਗਏ ਯਾਰ। ਨਾ ਨਾ ਮੈਂ ਸੱਜੂ ਛੱਡ ਦੇ ਸੱਜੂ, ਪਾਣੀ ਪੀ ਪੀ ਕੇ ਢਿੱਡ ਭਰ ਲਿਆ ਤੇ ਹੁਣ ਵੇਖੀ ਦਹੀਂ ਖਾਂਦੇ ਨਹੀਂ। ਤੇ ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਬੜਾ ਬੁਰਾ ਹਾਲ ਸੀ ਇਹ ਬੱਚਿਆਂ ਦਾ ਤੇ ਬੜੇ ਤਕਲੀਫ ਚੋਂ ਲੰਘੇ ਇਹ। ਤਾਂ ਚਲੋ ਪਰਮਾਤਮਾ ਵਾਹਿਗੁਰੂ ਹੈ ਨਾ, ਕਰਨ ਕਰਾਉਣ ਵਾਲਾ, ਉਹ ਆਪੇ ਸਾਰਾ ਕੁਛ ਕਰਦਾ। ਤੇ ਆਪਾਂ ਚਲੋ ਕਿਸੇ ਆਨੇ ਬਹਾਨੇ ਲੱਕੜਾਂ ਲੈਣ ਗਏ ਸੀ ਉੱਧਰ ਤੇ ਦੇਖ ਗਏ ਆਪਾਂ ਨੂੰ, ਤੇ ਬਈ ਮੈਂ ਚੱਕ ਲਿਆ ਇਹਨਾਂ ਨੂੰ ਬੱਚਿਆਂ ਨੂੰ ਇੱਥੇ। ਕੋਈ ਮੇਰੇ ਕੋਲੇ ਹੋਰ ਜਗ੍ਹਾ ਤਾਂ ਹੈ ਨਹੀਂ ਗੀ, ਤੇ ਜਗ੍ਹਾ ਵਜੋਂ ਆਪਾਂ ਇਹਨਾਂ ਨੂੰ ਇੱਥੇ ਸਾਡੇ ਗਰਾਊਂਡ ਹੈਗਾ ਜੀ, ਇੱਥੇ ਲੈ ਆਂਦਾ। ਤੇ ਬਈ ਬੜੇ ਪਿਆਰੇ ਬੱਚੇ ਇਹ, ਪਰ ਅਫਸੋਸ ਇਸ ਗੱਲ ਦਾ ਵੀ ਇਹ ਭੁੱਖੇ ਬਹੁਤ ਦਿਨ ਰਹੇ ਆ ਜੀ। ਭੁੱਖ ਨਾਲ ਇਹਨਾਂ ਦਾ ਬੜਾ ਬੁਰਾ ਹਾਲ ਸੀ ਬਈ, ਤੇ ਮੂੰਹ ਜਮਾਂ ਹੀ ਮਾੜੇ ਮਾੜੇ ਨਿਕਲੇ ਪਏ ਆ ਵੀ ਮੈਂ ਕੁਛ ਹੁਣ ਦੱਸ ਨਹੀਂ, ਕਹਿ ਨਹੀਂ ਸਕਦਾ ਵੀ ਲੋਕਾਂ ਦਾ ਇੰਨਾ ਬੁਰਾ ਹਾਲ ਆ ਨਾ ਬਈ, ਬੜਾ ਢਿੱਡ ਦੁਖਦਾ ਬਈ ਲੋਕਾਂ ਦਾ ਇਹਨਾਂ ਨੂੰ ਵੇਖ ਕੇ, ਪਤਾ ਨਹੀਂ ਕਿਉਂ ਇੰਨਾ ਮੱਚਦੇ ਆ, ਕਿਉਂ ਇੰਨਾ ਢਿੱਡ ਦੁਖਦਾ ਵੀ ਉਹ ਆਪ ਕਿਉਂ ਨਹੀਂ। ਮੈਂ ਕਹਿਣਾ ਵੀ ਉਹ ਆਪ ਆਪ ਜੇ ਬੰਦਾ ਜਿਹੜਾ ਬੰਦਾ, ਇਹ ਕੁਦਰਤ ਦੀ ਬਣਾਈ ਹੋਈ ਚੀਜ਼ ਆ ਬਈ, ਇਹ ਕੋਈ ਆਪਾਂ ਨਹੀਂ ਬਣਾਇਆ, ਕਿਸੇ ਬੰਦੇ ਨੇ ਨਹੀਂ ਇਹਨਾਂ ਨੂੰ ਬਣਾਇਆ, ਇਹਨਾਂ ਨੂੰ ਪਰਮਾਤਮਾ ਨੇ ਬਣਾਇਆ, ਵਾਹਿਗੁਰੂ ਨੇ ਬਣਾਇਆ, ਕੁਦਰਤ ਨੇ ਬਣਾਇਆ, ਹੈ ਨਾ। ਤਾਂ ਜਿਹੜਾ ਕੋਈ ਇਨਸਾਨ ਕੁਦਰਤ ਦੀ ਬਣਾਈ ਹੋਈ ਚੀਜ਼ ਤੋਂ ਨਫ਼ਰਤ ਕਰਦਾ, ਤਾਂ ਉਹਨੂੰ ਸਭ ਤੋਂ ਵਧੀਆ ਮੌਕਾ ਸ ਚੰਗਾ ਉਹਦੇ ਵਾਸਤੇ ਇਹੀ ਹੈ ਵੀ ਉਹ ਆਪਣੇ ਆਪ ਨੂੰ ਖਤਮ ਕਰ ਲਏ, ਆਪ ਮਰ ਜੇ, ਫਾਹਾ ਲੈ ਜੇ, ਤੇ ਮੈਂ ਕਹਿਣਾ ਵੀ ਸਾਰਿਆਂ ਤੋਂ ਵਧੀਆ ਗੱਲ ਆ, ਠੀਕ ਹੈ। ਜਿਹੜਾ ਕੋਈ ਇਹਨਾਂ ਤੋਂ ਨਫ਼ਰਤ ਕਰਦਾ ਬੇਜ਼ੁਬਾਨਾਂ ਤੋਂ, ਤੇ ਉਹਨੂੰ ਆਪ ਨੂੰ ਮਰਨਾ ਮਰ ਜਾਣਾ ਚਾਹੀਦਾ। ਕਹਿਣ ਦਾ ਮਤਲਬ ਇਹ ਹੈ ਵੀ ਨਾ ਉਹਨੂੰ ਕੋਈ ਰੱਬ ਦੀ ਕੋਈ ਕੁਦਰਤ ਦੀ ਬਣਾਈ ਹੋਈ ਚੀਜ਼ ਦਿਖੇ, ਤਾਂ ਨਾ ਹੀ ਉਹਨੂੰ ਵੇਖ ਕੇ ਜੈਲਸ ਹੋਵੇ, ਨਾ ਮੱਚੇ ਸੜੇ ਉਹ ਵੇਖ ਕੇ, ਤਾਂ ਨਾ ਮੰਨ ਕੇ ਬਈ ਸਾਰਾ ਸੌਖਾ ਹੀ ਸੌਖਾ ਉਹਦੇ ਵਾਸਤੇ। ਕਿਉਂਕਿ ਇਹਨਾਂ ਨੂੰ ਵੇਖ ਵੇਖ ਕੇ ਤਾਂ ਬਈ ਉਹ ਤੜਫੀ ਜਾਂਦੇ ਹੈ ਨਾ, ਚੌਵੀ ਘੰਟੇ ਤੜਫੀ ਜਾਂਦੇ। ਤਾਂ ਜੇ ਉਹ ਮਰ ਜਾਣਗੇ ਤਾਂ ਬਈ ਉਹਨਾਂ ਨੂੰ ਸਿਰਫ ਦੋ ਮਿੰਟ ਤੜਫਣਾ ਪਊਗਾ, ਪੰਜ ਮਿੰਟ ਤੜਫਣਾ ਪਊਗਾ, ਉਦੋਂ ਬਾਅਦ ਸਾਰਾ ਕੁਛ ਸੌਖਾ ਹੋ ਜਾਊਗਾ ਉਹਨਾਂ ਵਾਸਤੇ। ਤਾਂ ਬੜਾ ਦੁੱਖ ਲੱਗਦਾ, ਗਾਲਾਂ ਕੱਢਦੇ ਆ ਮੈਨੂੰ ਵੀ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਆ। ਐਡੇ ਘਟੀਆ ਲੋਕ ਆ, ਬੇ ਬੇਸ਼ਰਮ ਲੋਕ ਆ, ਜਿਨ੍ਹਾਂ ਨੂੰ ਕੋਈ ਸ਼ਰਮ ਨਹੀਂ, ਕੋਈ ਹਿਆ ਨਹੀਂ, ਸਿਰਫ ਆਪਦੇ ਢਿੱਡ ਤੱਕ ਮਸਲਾ ਅਤੇ ਆਪਦੇ ਲੀੜੇ ਕੱਪੜੇ ਤੱਕ ਮਸਲਾ ਉਹਨਾਂ ਦਾ, ਹੋਰ ਕੋਈ ਮਸਲਾ ਨਹੀਂ ਉਹਨਾਂ ਨੂੰ। ਬਸ ਵੀ ਦੁਨੀਆਂਦਾਰੀ ਦਾ ਕੋਈ ਉਹਨਾਂ ਨੂੰ ਮਸਲਾ ਨਹੀਂ ਗਾ, ਉਹਨਾਂ ਦੇ ਭਾਣੇ ਵੀ ਦੁਨੀਆਂਦਾਰੀ ਜਾਵੇ ਖੂਹ 'ਚ, ਅਤੇ ਆਪਾਂ ਤਾਂ ਬਸ ਵੀ ਕੋਈ ਦਿਖੇ ਨਾ, ਕੁਛ ਦਿਖੇ ਨਾ। ਹੈਂ ਵੀ ਯਾਰ, ਜੇ ਆਪਾਂ ਇਹਨਾਂ ਦਾ ਥੋੜ੍ਹੀ ਥੋੜ੍ਹਾ ਜਿਹਾ ਸਹਾਰਾ ਬਣ ਜਾਂਗੇ, ਹੈ ਨਾ, ਪਰਮਾਤਮਾ ਦੇ ਬਣਾਏ ਹੋਏ ਜੀਵ ਹੈ ਵੀ, ਤਾਂ ਜੇ ਕੋਈ ਮਾੜਾ ਮੋਟਾ ਆਪਾਂ ਇਹਨਾਂ ਦਾ ਸਹਾਰਾ ਬਣ ਜਾਂਗੇ ਤਾਂ ਕੋਈ ਆਪਣਾ ਬਿੱਲਾ ਨਹੀਂ ਲਹਿਣ ਲੱਗਿਆ ਗਾ, ਕੋਈ ਆਪਣੇ ਸਟਾਰ ਨਹੀਂ ਲਹਿਣ ਲੱਗੇ। ਇਹ ਸੇਵਾ ਬਈ ਇਹ ਕਰਮਾਂ ਵਾਲੇ ਕਰ ਸਕਦੇ ਆ। ਚਲੋ ਪਰਮਾਤਮਾ ਨੇ ਸਾਡੀ ਡਿਊਟੀ ਲਾਈ ਹੈ ਅਤੇ ਅਸੀਂ ਲੱਗੇ ਪਏ ਹਾਂ, ਅਸੀਂ ਸਾਰਾ ਪਰਿਵਾਰ ਹੀ ਲੱਗੇ ਪਏ ਹਾਂ ਬਈ। ਅਸੀਂ ਤਾਂ ਅਗਾਂਹ ਵੀ ਪੂਰੀ ਕੋਸ਼ਿਸ਼ ਕਰੀ ਜਾਂਦੇ ਹਾਂ ਵੀ ਅਸੀਂ ਇਹਨਾਂ ਵਾਸਤੇ ਜਗ੍ਹਾ ਬਣਾਈਏ, ਕੋਈ ਜਗ੍ਹਾ ਲਈਏ ਵੀ ਜਿੱਥੇ ਕੋਈ ਅਸੀਂ ਜਿਹੜਾ ਕੋਈ ਅੰਗਹੀਣ ਆ ਬੱਚਾ, ਜਾਨਵਰ ਹੈ ਨਾ, ਕੋਈ ਕਿਸੇ ਦੇ ਸੱਟ ਫੇਟ ਵੱਜੀ, ਕੋਈ ਬਿਮਾਰ ਆ, ਅਤੇ ਅਸੀਂ ਉਹਨੂੰ ਜਿਵੇਂ ਕਿ ਆਹ ਇਹਨਾਂ ਨੂੰ ਕੋਈ ਸਿੱਟ ਗਿਆ ਸੀ ਛੋਟੇ ਬੱਚਿਆਂ ਨੂੰ, ਅਤੇ ਅਸੀਂ ਉਹਨਾਂ ਨੂੰ ਆਪਦੇ ਕੋਲੇ ਰੱਖ ਸਕੀਏ, ਉਹਨਾਂ ਦਾ ਇਲਾਜ ਕਰ ਸਕੀਏ, ਇਲਾਜ ਕਰਵਾ ਸਕੀਏ, ਉਹਨਾਂ ਦਾ ਢਿੱਡ ਭਰ ਸਕੀਏ, ਉਹਨਾਂ ਦੀ ਸੇਵਾ ਕਰ ਸਕੀਏ। ਸਾਡੀ ਤਾਂ ਕੋਸ਼ਿਸ਼ ਇਹੀ ਹੈ ਅਤੇ ਇਹੀ ਕੋਸ਼ਿਸ਼ ਰਹਿਣੀ ਹੈ ਵੀ ਦੇਖੋ ਯਾਰ ਕਿੰਨੇ ਢਿੱਡ ਭਰੇ ਆ ਹੈ ਨਾ ਬੱਚਿਆਂ ਦੇ ਅਤੇ ਕਿੰਨੇ ਖੁਸ਼ ਆ ਬੱਚੇ, ਕਿੰਨਾ ਸਕੂਨ ਹੈ ਇਹਨਾਂ ਨੂੰ। ਤਾਂ ਲੋਕਾਂ ਨੂੰ ਮੈਂ ਕਹਿਣਾ ਵੀ ਵੇਖ ਕੇ ਨਹੀਂ ਜਰਦੇ ਯਾਰ ਲੋਕ, ਐਡੇ ਬੇਸ਼ਰਮ ਲੋਕ। ਅੱਜ ਮੈਨੂੰ ਬੜਾ ਗੁੱਸਾ ਬਈ, ਪਰ ਨਾ ਹੁਣ ਗੱਲ ਇਹ ਵੀ।
ਅਗਲਾ ਬੁੜੀਆਂ ਨੂੰ ਮੂਹਰੇ ਕਰ ਦਿੰਦੇ ਲੋਕ ਨਾ, ਗਾਲਾਂ ਕੱਢਦੀਆਂ, ਉਹ ਗਾਲਾਂ ਕੱਢਦੀਆਂ ਵੀ ਜਿਨ੍ਹਾਂ ਨੂੰ ਧੇਲੇ ਦੀ ਬੋਲਣ ਦੀ ਅਕਲ ਨਹੀਂ ਹੁੰਦੀ ਗੀ ਵੀ ਕੀ ਬੋਲਣਾ ਮੈਂ ਗਲੀ 'ਚ ਖੜ੍ਹ ਕੇ, ਤਾਂ ਕੀ ਮੈਨੂੰ ਬੋਲਣਾ ਚਾਹੀਦਾ ਹੈ ਨਾ। ਜੇ ਕਿਸੇ ਨਾਲ ਕੋਈ ਰੰਜਿਸ਼ ਹੈਗੀ ਆ, ਜੇ ਕਿਸੇ ਨੂੰ ਵੇਖ ਕੇ ਜੇ ਤੁਹਾਨੂੰ ਇੰਨਾ ਹੀ ਤਕਲੀਫ ਆ ਤਾਂ ਮੈਂ ਕਹਿਣਾ ਹੁੰਦਾ ਵੀ ਇੱਟ ਮਾਰੇ ਬੰਦਾ ਮੇਰੇ ਸਿਰ 'ਚ ਮਾਰੋ ਇੱਟ ਤੁਸੀਂ ਲਿਆ ਕੇ, ਠੀਕ ਹੈ। ਤਾਂ ਅਗਾਂਹ ਜਵਾਕਾਂ ਤੱਕ ਨਾ ਪਹੁੰਚਣਾ ਚਾਹੀਦਾ ਵੀ ਜਵਾਕ ਮਰ ਜਾਣ, ਫਲਾਨਾ ਹੋ ਜੇ, ਅਤੇ ਕੁੜੀਆਂ ਦੀਆਂ ਗਾਲਾਂ ਕੱਢਦੇ ਆ। ਵੀ ਸ਼ਰਮ ਚਾਹੀਦੀ ਮੈਂ ਕਹਿਣਾ ਇਹੋ ਜਿਹੇ ਲੋਕਾਂ ਨੂੰ, ਘਟੀਆ ਲੋਕਾਂ ਨੂੰ, ਘਟੀਆ ਸੋਚ ਦੇ ਮਾਲਕ ਆ ਜਿਹੜੇ, ਜਿਨ੍ਹਾਂ ਦੀ ਸੋਚ ਹੀ ਦਿਨ ਹੀ ਮਾੜੀ ਸੋਚ ਤੋਂ ਚੜ੍ਹਦਾ ਹੈ ਨਾ, ਅਤੇ ਮਾੜਾ ਹੀ ਸੋਚੀ ਜਾਣਾ ਸਾਰੀ ਦਿਹਾੜੀ, ਲੋਕਾਂ ਦਾ ਬੁਰਾ ਹੀ ਸੋਚੀ ਜਾਣਾ। ਤਾਂ ਜ਼ਿੰਦਗੀ 'ਚ ਚਲੋ ਕੋਈ ਨਹੀਂ, ਅਸੀਂ ਤਾਂ ਵੈਸੇ ਲੱਗੇ ਹੋਏ ਹਾਂ ਜੀ, ਮਾਲਕ ਨੇ ਸਾਡੀ ਤਾਂ ਡਿਊਟੀ ਲਾਈ ਹੈ ਬਾਬਾ ਜੀ, ਅਤੇ ਆਪਾਂ ਤਾਂ ਲੱਗੇ ਹੋਏ ਹਾਂ ਅਤੇ ਆਪਾਂ ਲੱਗੇ ਹੀ ਰਹਿਣਾ। ਪਰ ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਬਾਈ, ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਜੀ। ਅਤੇ ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਬਈ ਜਿਹੜਿਆਂ ਦੀ ਸੋਚ ਘਟੀਆ ਅਤੇ ਦਿਨ ਮਾੜੀ ਸੋਚ ਤੋਂ ਹੀ ਚੜ੍ਹਨਾ ਕਿਸੇ ਦਾ ਮਾੜਾ ਵੀ ਅੱਜ ਕਿਹਦਾ ਮਾੜਾ, ਵੀ ਜਿਹਨੇ ਐਂ ਕਹਿਣਾ ਵੀ ਇਹ ਸੱਚਾ ਪਾਤਸ਼ਾਹ ਮਾਲਕਾ ਅੱਜ ਫਲਾਨਾ ਮਰ ਜੇ। ਅੱਜ ਮੇਰਾ ਹੁਣ ਕਹਿਣ ਨੂੰ ਜੀਅ ਨਹੀਂ ਕਰਦਾ ਅਤੇ ਪਰ ਮੈਂ ਸੁਣੀਆਂ ਇਹ ਗੱਲਾਂ, ਅੱਜ ਫਲਾਨੇ ਦੀ ਧੀ ਨਿਕਲ ਜੇ, ਕੁੜੀ ਨਿਕਲ ਜੇ ਅੱਜ ਫਲਾਨੇ ਦੀ। ਤਾਂ ਮੈਂ ਇਹ ਚੀਜ਼ਾਂ ਸੁਣੀਆਂ ਬਈ, ਮੈਂ ਫੇਸ ਕੀਤੀਆਂ ਇਹ ਚੀਜ਼ਾਂ। ਤਾਂ ਵੀ ਜਿਨ੍ਹਾਂ ਦੀ ਸੋਚ ਹੀ ਮਾੜੀ ਸ਼ੁਰੂ ਤੋਂ ਦਿਨ ਹੀ ਮਾੜੀ ਸੋਚ ਨਾਲ ਚੜ੍ਹਨਾ ਹੈ ਨਾ। ਅਤੇ ਚਲੋ ਕੋਈ ਨਹੀਂ, ਮਾਲਕ ਆ ਸਭ ਦਾ, ਉਸੇ ਨੇ ਉਹਨੂੰ ਸਾਰਿਆਂ ਦਾ ਧਿਆਨ ਆ ਵੀ ਕਿਹੜਾ ਬੰਦਾ ਕੀ ਸੋਚ ਰਿਹਾ, ਕੀ ਕਰਦਾ, ਉਹਦੀ ਸਭ 'ਤੇ ਨਿਗਾਹ ਅਤੇ ਉਸੇ ਨੇ ਕਰਨੇ ਪਾਰਨ ਤਾਰੇ। ਪਰ ਕਈ ਵਾਰੀ ਗੁੱਸਾ ਆ ਜਾਂਦਾ ਵੀ ਜਦੋਂ ਲੋਕ ਇਹੋ ਜਿਹਾ ਮਾੜੇ ਸ਼ਬਦ ਬੋਲਦੇ ਆ, ਕਿੱਥੇ ਤਾਂ ਬੰਦੇ ਨੂੰ ਕਹਿਣਾ ਵੀ ਯਾਰ ਤੂੰ ਸੇਵਾ ਕਰ ਰਿਹਾ ਹੈ ਨਾ, ਚਲੋ ਬੇਜ਼ੁਬਾਨਾਂ ਦਾ ਇਹਨਾਂ ਦਾ ਢਿੱਡ ਭਰਦੇ, ਇਹਨਾਂ ਸਹਾਰਾ ਬਣਦੇ, ਇਹਨਾਂ ਦਾ ਇਲਾਜ ਕਰਾਉਣਾ ਜੇ ਕਿਸੇ ਨੂੰ ਇਲਾਜ ਦੀ ਜ਼ਰੂਰਤ ਆ, ਵੀ ਕਿਸੇ ਤਾਂ ਬੰਦੇ ਦਾ ਹੌਸਲਾ ਬੰਦੇ ਨੂੰ ਦੇਣਾ, ਬੰਦੇ ਦਾ ਨਾਲ ਖੜ੍ਹਨਾ ਵੀ ਕੋਈ ਗੱਲ ਨਹੀਂ ਤੇਰੇ ਨਾਲ ਖੜ੍ਹੇ ਆ ਭਰਾ, ਟੈਨਸ਼ਨ ਨਾ ਲੈ। ਕਿੱਥੇ ਉਹਦੀਆਂ ਲੱਤਾਂ ਖਿੱਚਣੀਆਂ ਵੀ ਇਹਦਾ ਮਾੜਾ ਕਰੀਏ ਕਿਸੇ ਹਿਸਾਬ ਨਾਲ। ਮੇਰੇ ਤੁਸੀਂ ਲਾ ਲਓ ਹਿਸਾਬ ਵੀ ਬੱਚੇ ਮਾਰਤੇ, ਇਹ ਤੋਂ ਪਹਿਲਾਂ ਇਹਨਾਂ ਨੇ ਇੱਕ ਬੱਚਾ ਮਾਰਤਾ ਅਤੇ ਨੌ ਬੱਚੇ ਛੱਡਿਆਂ ਦੇ ਇਹਨਾਂ ਨੇ, ਅਤੇ ਦੋ ਬੱਚਿਆਂ ਨੂੰ ਪਤਾ ਨਹੀਂ ਕੁਛ ਪਾਇਆ ਕੀ ਪਾਇਆ ਕੀ ਨਹੀਂ ਪਾਇਆ, ਉਹ ਬੱਚੇ ਜਮਾਂ ਹੀ ਨਾ ਬਈ ਦੋ ਮਰ ਗਏ ਹੈ ਨਾ ਇੱਕ, ਹਾਂ ਦੋ ਬੱਚੇ ਮਾਰਤੇ ਬਈ, ਦੋ ਬੱਚੇ ਮਾਰਤੇ। ਅਤੇ ਇੱਕ ਉਹ ਬੱਚਾ ਜਿਹੜੇ ਦੀ ਮੈਂ ਗੱਲ ਅਕਸਰ ਹੀ ਕਰਦਾ ਹੁੰਦਾ ਸੀ ਵੀ ਇਹ ਬਾਹਲਾ ਸ਼ਰਾਰਤੀ ਹੈ, ਉਹ ਵੀ ਬੱਚਾ ਇਹਨਾਂ ਨੇ ਮਾਰਤਾ ਪਾਪੀਆਂ ਨੇ। ਅਤੇ ਇਹ ਦੋ ਬੱਚਿਆਂ ਨੂੰ ਹੋਰਾਂ ਨੂੰ ਕੁਛ ਪਾ ਰੱਖਿਆ, ਉਹਨਾਂ ਦਾ ਬਈ ਅਸੀਂ ਇਲਾਜ ਕਰਵਾਈ ਜਾਂਦੇ ਹਾਂ। ਪਰ ਮੈਂ ਹੁਣ ਸਾਰੀਆਂ ਵੀਡੀਓ ਨਹੀਂ ਪਾਉਂਦਾ ਹੁੰਦਾ ਗਾ, ਮੈਂ ਜਿਹੜੀਆਂ ਘਰ ਕੋਲੇ ਮੇਰੇ ਬੱਚੇ ਆ ਜਿਨ੍ਹਾਂ ਨੂੰ ਮੈਂ ਫੀਡ ਪਾਉਣਾ, ਮੈਂ ਉਹਨਾਂ ਦੀਆਂ ਵੀਡੀਓ ਨਹੀਂ ਬਣਾਉਂਦਾ, ਕਿਉਂਕਿ ਵੀਡੀਓ 'ਚ ਜਦੋਂ ਮੈਂ ਬੋਲਦਾ ਹੈ ਨਾ ਅਤੇ ਫਿਰ ਉਹ ਪਾਪੀ ਆ ਜਿਹੜੇ ਉਹ ਸੁਣਦੇ ਆਂਢ ਗੁਆਂਢ ਖੜ੍ਹੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਆਂਢ ਗੁਆਂਢ ਨੂੰ, ਪਰ ਕੁਛ ਕੁ ਘਰ ਹੈਗੇ ਆ ਤਾਂ ਜਿਹੜਿਆਂ ਨੂੰ ਉਹਨਾਂ ਨੂੰ ਐਂ ਹੁੰਦਾ ਵੀ ਇਹ ਬੱਚੇ ਦੇ ਮਾਰ ਗਏ ਕਿਸੇ ਹਿਸਾਬ ਨਾਲ, ਇਹਨਾਂ ਨੂੰ ਸਪਰੇਅ ਪਾਈਏ ਜਾਂ ਜ਼ਹਿਰ ਪਾਈਏ, ਕੁਛ ਨਾ ਕੁਛ ਪਾਈਏ ਇਹਨਾਂ ਨੂੰ। ਤਾਂ ਮੈਂ ਤਾਂ ਕਰਕੇ ਬਈ ਉਹਨਾਂ ਦੀਆਂ ਵੀਡੀਓ ਬਣਾਉਣੀਆਂ ਹਟ ਗਿਆ ਤੇ ਬਸ ਉਹਨਾਂ ਨੂੰ ਫੀਡ ਪਾ ਦੀ ਚੁੱਪ ਕਰਕੇ। ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਵੀ ਇੱਥੇ ਇਹ ਬੱਚੇ ਇੱਥੋਂ ਚਲੇ ਜਾਣ, ਹੈ ਨਾ, ਵੀ ਕਿਤੇ ਹੋਰ ਜਗ੍ਹਾ 'ਤੇ ਚਲੇ ਜਾਣ, ਵੀ ਇੱਥੇ ਨਾ ਬੈਠੇ ਰਹਿਣ, ਕਿਉਂਕਿ ਅੱਗੇ ਜਿਵੇਂ ਤੁਹਾਨੂੰ ਪਤਾ ਉੱਥੇ ਇਸ ਵੇਲੇ ਮੇਲਾ ਹੀ ਲੱਗ ਜਾਂਦਾ ਸੀ ਆਪਣੇ ਘਰ ਕੋਲੇ, ਬਹੁਤ ਬੱਚੇ ਆਉਂਦੇ ਸੀਗੇ ਫੀਡ ਖਾਣ। ਤਾਂ ਹੁਣ ਸਾਡੀ ਕੋਸ਼ਿਸ਼, ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਜਵਾਕਾਂ ਨੂੰ ਫੀਡ ਪਾ ਦਿਓ ਤੇ ਇਹਨਾਂ ਨੂੰ ਤੋਰ ਦਿਓ। ਮੈਂ ਕੋ ਪਾਣੀ ਇਹ 'ਚ ਹੋਰ ਪਾ ਪੁੱਤ, ਪੀ ਲੈਣਗੇ ਬਾਅਦ 'ਚੋਂ ਵੀ। ਆਪਣੀ ਬੋਤਲ 'ਚ ਤਾਂ ਹੈਗਾ ਵੱਡੀ 'ਚ, ਖੋਲ੍ਹੀ ਇਹਨੂੰ ਢੱਕਣ ਖੋਲ੍ਹੀ ਇਹਦਾ, ਕੀੜੀਆਂ ਬਹੁਤ ਆ ਨਾ ਇੱਥੇ। ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹੜੇ ਪਹਿਲੀ ਵਾਰੀ ਭੈਣ ਭਰਾ ਆਉਂਦੇ ਆ। ਤੇ ਆਪਣੀ ਬਈ ਇਸੇ ਕਰਕੇ ਹੀ ਆਪਣਾ ਕੋਸ਼ਿਸ਼ ਜ਼ੋਰ ਲੱਗਿਆ ਪਿਆ ਵੀ ਯਾਰ ਆਪਾਂ ਜਲਦੀ ਜਲਦੀ ਬਸ ਆਪਾਂ ਕਿਸੇ ਹਿਸਾਬ ਨਾਲ ਜਗ੍ਹਾ ਲੈ ਕੇ ਇਹਨਾਂ ਵਾਸਤੇ ਸ਼ੈਲਟਰ ਬਣਾਈਏ। ਤੇ ਆਪਾਂ ਨੂੰ ਲੋਕਾਂ ਦੀਆਂ ਗਾਲਾਂ ਤਾਨੇ ਮਿਹਣੇ, ਚਲੋ ਮੈਨੂੰ ਫਰਕ ਨਹੀਂ ਪੈਂਦਾ ਉਹਨਾਂ ਨਾਲ, ਕਿਉਂਕਿ ਉਹਨਾਂ ਦੀ ਸੋਚ ਹੀ ਮਾੜੀ ਹੈ, ਉਹਨਾਂ ਨੇ ਮਾੜਾ ਹੀ ਸੋਚਣਾ। ਮੈਨੂੰ ਉਹਨਾਂ ਦੀਆਂ ਗਾਲਾਂ ਤੋਂ ਕੋਈ ਫਰਕ ਨਹੀਂ ਪੈਂਦਾ ਗਾ। ਜਿਹੜੇ ਪਿੱਠ ਪਿੱਛੇ ਗਾਲਾਂ ਕੱਢਦੇ ਉਹਨਾਂ ਦਾ ਗਾਲਾਂ ਦਾ ਦੱਸੋ ਕੀ ਇਤਰਾਜ਼ ਕਰਨਾ, ਹੈ ਨਾ। ਤੇ ਇਹਨਾਂ ਲੋਕਾਂ ਨੇ ਤਾਂ ਬਾਬੇ ਨਾਨਕ ਨੂੰ ਨਹੀਂ ਛੱਡਿਆ ਤੇ ਅਸੀਂ ਤਾਂ ਚੀਜ਼ ਹੀ ਕੁਛ ਨਹੀਂ। ਨਾ ਨਾ ਲੜੋ ਨਾ ਪੁੱਤ, ਅਸੀਂ ਤਾਂ ਚੀਜ਼ ਹੀ ਕੁਛ ਨਹੀਂ ਗਈ, ਹੈ ਨਾ। ਅਸੀਂ ਤਾਂ ਚਰਨਾਂ ਦੀ ਧੂੜ ਦੇ ਬਰਾਬਰ ਵੀ ਹੈ ਨਹੀਂ ਗੇ। ਪਰ ਕਦੇ ਕਦੇ ਗੁੱਸਾ ਆ ਜਾਂਦਾ ਬਈ ਯਾਰ ਕੀ ਕਰੀਏ ਦੱਸੋ ਵੀ ਯਾਰ ਬੰਦੇ ਦਾ। ਬਈ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ। ਪਾਣੀ ਇਹਨਾਂ ਨੂੰ ਹੋਰ ਪਾਓ ਮੇਰੇ ਕੋ,
ਡੈਡੀ ਆ ਬਦਲ ਰਹੀ।
ਆ ਲੈ ਥੋੜ੍ਹਾ ਜਿਹਾ ਰੱਖ ਲਾ ਤੇ ਬਾਕੀ ਪਾ ਦੇ। ਐ ਇਹਨੂੰ ਸਾਈਡ 'ਤੇ ਕਰ ਡੋਂਗੇ ਨਾਲੇ ਉਹ ਜਿਹੀ ਜਗ੍ਹਾ 'ਤੇ ਰੱਖ ਜਿੱਥੇ ਕੋਈ ਡੋਲ ਨਾ ਸਕੇ।
ਉਹ ਉੱਥੇ ਰੱਖ।
ਤੇ ਇੱਥੇ ਵੀ ਵੇਖ ਲਓ ਤੁਸੀਂ, ਹੁਣ ਅਸੀਂ ਪਾਉਣੇ ਆ ਹਨਾ, ਤਾਂ ਬੜਾ ਕੁਛ ਭਰਾਵੋ ਬਸ ਅਸੀਂ ਜਾਣਦੇ ਹਾਂ ਤੇ ਜਾਂ ਸਾਡਾ ਰੱਬ ਜਾਣਦਾ। ਭਰਦੇ ਭਰਦੇ ਨੂੰ ਬਾਅਦ ਚ ਰਾਤ ਨੂੰ ਫਿਰ ਪਿਆਸ ਪੂਸ ਲੱਗਦੀ ਹੈ ਨਾ, ਤੇ ਰੋਟੀਆਂ ਬਰੀਕ ਕਰਕੇ ਨਾ ਤੂੰ ਚੂਰ ਕੇ ਪਾ ਦਿਓ, ਤੇ ਉਹ ਦੂਜਾ ਵੀ ਰੱਖ ਦਿਓ ਇੱਥੇ।
ਸਹਿਜ ਸਾਰਾ ਖਾਲੀ ਹੋ ਗਿਆ।
ਐ ਉਹਦੇ ਵਿੱਚ ਨਹੀਂ ਨਹੀਂ ਉਹਦੇ 'ਚ ਹੀ ਪਾ ਦੇ ਨਾ, ਉਹਦੇ 'ਚ ਹੀ ਰੋਟੀਆਂ ਪਾ ਦਿਓ, ਬਰੀਕ ਤੋੜ ਕੇ ਰੋਟੀਆਂ ਪਾ ਕੇ ਤੇ ਇੱਥੇ ਰੱਖ ਦਿਓ, ਆਪੇ ਰਾਤ ਨੂੰ ਚਲੋ ਪੀ ਲੈਂਦੇ ਹਨਾ। ਦੋ ਬੋਤਲਾਂ ਹੁਣ ਭਰ ਕੇ ਲਿਆ ਕਰੋ ਪਾਣੀ ਦੀਆਂ ਜਦੋਂ ਵੀ ਆਉਣੇ ਹੁੰਦੇ। ਤੇ ਇਹ ਬੱਚਿਆਂ ਨੂੰ ਬਈ ਖੁਰਕ ਦੀ ਥੋੜ੍ਹੀ ਪ੍ਰੋਬਲਮ ਹੈਗੀ ਆ, ਤੇ ਜੇ ਕੋਈ ਵੀ ਭਰਾ ਜਾਂ ਭੈਣ ਇਹ ਸੇਵਾ ਆਪਣੇ ਹਿੱਸੇ ਲੈਣਾ ਚਾਹੁੰਦੇ ਤਾਂ ਉਹ ਜ਼ਰੂਰ ਸਾਡੇ ਨਾਲ ਕੰਟੈਕਟ ਕਰ ਲੈਣ, ਕਿਉਂਕਿ ਕਈ ਵਾਰੀ ਫੋਨ ਆ ਜਾਂਦੇ ਹਨ ਯਾਰ ਜੇ ਕੋਈ ਕੰਮ ਹੋਇਆ, ਜੇ ਕੋਈ ਲੋੜ ਹੋਈ ਤਾਂ ਦੱਸੀ ਭਰਾ। ਤੇ ਆਪਾਂ ਇਹਨਾਂ ਦੇ ਟੀਕੇ ਲਵਾਉਣੇ ਆ ਜੀ, ਤਾਂ ਜੇ ਕੋਈ ਵੀ ਭਰਾ ਜਾਂ ਭੈਣ ਕਰਵਾਉਣਾ ਚਾਹੁੰਦੇ, ਕਿਉਂਕਿ ਮੁੜ ਕੇ ਬਈ ਬਾਹਲਾ ਵੱਧ ਜਾਂਦਾ ਕੰਮ, ਤੇ ਬਾਹਲਾ ਵਧਣ ਨਾਲੋਂ ਮੇਰਾ ਇਰਾਦਾ ਵੀ ਇਹਨਾਂ ਦੇ ਟੀਕੇ ਹੁਣੇ ਲਵਾ ਦਈਏ। ਇੱਕ ਤਾਂ ਇਹਨਾਂ ਦੇ ਟੀਕੇ ਲੱਗਣੇ ਆ ਜੀ, ਸੈਵਨ ਐਨ ਵਨ ਟੀਕਾ ਲੱਗਣਾ ਬਈ ਉਹ, ਹਾਂ ਫੀਡ ਦੇ ਵਿੱਚ ਹੀ ਪਾ ਦੇ ਤੋੜ ਕੇ ਬਰੀਕ, ਬਾਹਲੀਆਂ ਬ- ਇੰਨੀਆਂ ਬਰੀਕ ਨਾ ਕਰ, ਥੋੜ੍ਹੀਆਂ ਮੋਟੀਆਂ ਰੱਖ।
ਫੀਡ ਵਿੱਚ ਹੀ ਪਾ ਦਈਏ।
ਤੇ ਬਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ। ਤੇ ਸਾਡਾ ਐਂ ਹੁੰਦਾ ਵੀ ਹੁਣ ਅਸੀਂ ਟੀਕੇ ਨਾਲ ਦੀ ਨਾਲ ਹੀ ਲਵਾ ਦਿੰਦੇ ਹੁੰਦੇ ਵੀ ਬਾਅਦ 'ਚ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਾ ਰਵੇ। ਹਲਕ ਦੇ ਟੀਕੇ ਤੇ ਸੈਵਨ ਐਨ ਵਨ ਤੇ ਇੱਕ ਵੀ ਜਿਹੜੀ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ ਨਾ, ਉਹਨਾਂ ਦਾ ਤਾਂ ਚਲੋ ਇਲਾਜ ਕਰਵਾਉਣਾ ਹੀ ਕਰਵਾਉਣਾ। ਤੇ ਬਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ। ਇਹ ਵੀ ਹੁਣ ਲੜਨ ਲੱਗ ਗਏ ਹਨਾ, ਮੱਛਰਨ ਲੱਗ ਗਏ। ਵੇਖ ਲਾ ਵੀ ਢਿੱਡ ਭਰਦਾ ਤਾਂ ਬਈ ਫੇਰ ਹੀ ਮੱਛਰਦੇ ਆ ਹਨਾ, ਤੇ ਨਹੀਂ ਵਿਚਾਰਿਆਂ ਦਾ ਇਹਨਾਂ ਦਾ ਤਾਂ ਕੋਈ ਹਾਲ ਹੀ ਨਹੀਂ ਸੀ ਯਾਰ ਜਿੱਦੇ ਲੈ ਕੇ ਆਉਂਦੇ ਸੀ ਅਸੀਂ।
ਖੜ ਜਾਓ। ਆ
ਤੁਸੀਂ ਨਾ ਡੋਲੋ ਨਾ, ਅਸੀਂ ਝੋਲੇ 'ਚ ਪਾ ਕੇ ਲੈ ਆਉਂਦੇ ਸੀ ਬਈ। ਮੈਂ ਇਹਨਾਂ ਨੂੰ ਝੋਲੇ 'ਚ ਪਾ ਕੇ ਨਾ, ਤੇ ਸ਼ਾਇਦ ਤੁਸੀਂ ਵੀਡੀਓ ਵੇਖੀ ਹੋਵੇ, ਨਾ ਨਾ ਰੱਖਦੇ ਰੱਖਦੇ ਤੇ ਝੋਲੇ 'ਚ ਪਾ ਕੇ ਅਸੀਂ ਲੈ ਜਾਂਦੇ ਸੀ ਬਈ।
ਡੈਡੀ ਆ ਦੋਨੇ ਲੜਦੇ ਆ ਇਹ ਟੱਡੋਰੀ।
ਤੁਸੀਂ ਇਹ ਹਿਸਾਬ ਲਾ ਲਓ ਵੀ ਇੰਨਾ ਇਹਨਾਂ ਦਾ ਬੁਰਾ ਹਾਲ ਸੀ ਨਾ, ਜਮਾਂ ਢਿੱਡ ਨਾਲ ਲੱਗਿਆ ਪਿਆ ਸੀ ਭੁੱਖ ਨਾਲ। ਤੇ ਚਲੋ ਹੁਣ ਆਪਾਂ ਕੋਈ ਨਹੀਂ ਜੀ, ਡੇਲੀ ਇਹਨਾਂ ਨੂੰ ਦਹੀਂ ਦੁਹੀਂ ਪਾਉਣੇ ਆਪਾਂ ਤੇ ਫੀਡ ਫੂਡ ਆਪਾਂ ਸੇਵਾ ਚਲੋ ਕਰਦੇ ਹਾਂ ਚੰਗੀ ਤਰ੍ਹਾਂ ਵੀ ਛੇਤੀ ਬੱਚੇ ਤਕੜੇ ਹੋਣ, ਬਹਾਲ ਹੋਣ ਹਨਾ। ਆਪਣੀ ਕੋਸ਼ਿਸ਼ ਇਹੀ ਆ, ਤਾਂ ਜਲਦੀ ਆਪਾਂ ਕਰ ਲਾਂਗੇ ਇਹਨਾਂ ਨੂੰ ਬਹਾਲ। ਤੇ ਹੁਣ ਨਾਲੇ ਇੱਥੇ ਕੋਈ ਕਿਸੇ ਦਾ ਢਿੱਡ ਨਹੀਂ ਦੁਖਦਾ, ਚਲੋ ਇੱਥੇ ਹੈਗੇ ਆ ਤਾਂ ਦੂਰ ਹੈਗੇ ਆ ਨਾ ਪਿੰਡ ਤੋਂ ਸਾਈਡ 'ਤੇ। ਤੇ ਨਹੀਂ ਬਈ ਹੁਣ ਮੈਂ ਰੱਖਣ ਨੂੰ ਤਾਂ ਮੈਂ ਉੱਥੇ ਵੀ ਰੱਖ ਲੈਂਦਾ ਆਪਦੀ ਗਲੀ 'ਚ, ਪਰ ਉੱਥੇ ਮੇਰੇ ਕੋਲ ਜਗ੍ਹਾ ਨਹੀਂ ਹੈਗੀ। ਤੇ ਫਿਰ ਉੱਥੇ ਵਿਚਾਰੇ ਗਲੀ 'ਚ ਰਹਿੰਦੇ ਤੇ ਗਲੀ 'ਚ ਫਿਰ ਢਿੱਡ ਬਈ ਬਹੁਤ ਜ਼ਿਆਦਾ ਦੁਖਦਾ ਉਹਨਾਂ ਦੇ ਤਾਂ ਨਾ, ਜਮਾਂ ਮੰਨ ਕੇ ਚਲੋ ਐਂ ਹੋ ਜਾਂਦਾ ਵੀ ਜਿਵੇਂ ਉਹਨਾਂ ਨੂੰ ਕੋਈ ਬਾਹਲੀ ਤਕੜੀ ਬਿਮਾਰੀ ਲੱਗੀ ਹੋਵੇ, ਫਿਰ ਢਿੱਡ ਉਹਨਾਂ ਦਾ ਐਂ ਹੋ ਜਾਂਦਾ ਵੀ ਪਤਾ ਨਹੀਂ ਕਿੰਨੀ ਕੁ ਤਕੜੀ ਬਿਮਾਰੀ ਲੱਗੀ ਹੈ ਤੇ ਹੁਣੇ ਇਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਪਊਗਾ। ਇੰਨਾ ਮੱਚਦੇ ਆ ਤੇ ਸੜਦੇ ਇੰਨਾ। ਤਾਂ ਚਲੋ ਕੰਮ ਆ ਹਨਾ, ਇਹ ਮਾਲਕ ਨੇ ਡਿਊਟੀਆਂ ਦਿੱਤੀਆਂ ਹੁੰਦੀਆਂ ਹਰ ਇੱਕ ਬੰਦੇ ਨੂੰ ਅੱਡੋ ਅੱਡੀ, ਵੀ ਉਹਨਾਂ ਦਾ ਕੰਮ ਆ, ਉਹਨਾਂ ਦੀ ਸੋਚ ਦੇ ਹਿਸਾਬ ਨਾਲ ਵੀ ਇਹਨਾਂ ਦੀ ਸੋਚ ਇੰਨੀ ਕੁ ਹੈਗੀ ਹੈ ਤੇ ਉਹਨਾਂ ਦੀ ਡਿਊਟੀ ਇਕੱਲੇ ਮੱਚਣ ਤੇ ਸੜਨ ਤੇ ਲਾਤੀ ਵੀ ਤੁਸੀਂ ਬਸ ਇਕੱਲਾ ਮੱਚੀ ਸੜੀ ਜਾਣਾ, ਤੇ ਆਪਣੀ ਡਿਊਟੀ ਲਾਤੀ ਵੀ ਤੁਸੀਂ ਭਾਈ ਸੇਵਾ ਕਰਨੀ ਹੈ, ਆਪਦਾ ਕੰਮ ਕਰਨਾ ਤੇ ਬਸ ਆਹ ਕੰਮ ਕਰਨੇ ਆ ਤੁਸੀਂ। ਤਾਂ ਅੱਡੋ ਅੱਡੀ ਹਿਸਾਬ ਕਿਤਾਬ ਹੁੰਦਾ ਜਿਵੇਂ ਕਿ ਬਈ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਜੀ। ਹੂੰ ਪਾ ਦੇ ਪਾ ਦੇ ਕੋਈ ਨਹੀਂ, ਸਾਰੀਆਂ ਪਾ ਦੇ, ਖਾ ਲੈਣਗੇ ਨਾ ਰਾਤ ਨੂੰ ਖਾ ਲੈਣਗੇ, ਭੁੱਖ ਲੱਗਦੀ ਫਿਰ ਰਾਤ ਨੂੰ, ਰਾਤਾਂ ਹੁਣ ਤੈਨੂੰ ਪਤਾ ਆਪਾਂ ਸੁਬਾਹ ਸੱਤ ਵਜੇ ਆਉਣੇ ਹੁੰਦੇ, ਅੱਜ ਤਾਂ ਆਪਾਂ ਸਾਢੇ ਸੱਤ ਵਜੇ ਆਏ ਤੁਸੀਂ ਹੈ ਨਾ, ਸਾਢੇ ਸੱਤ ਵਜੇ ਪਾ ਕੇ ਗਏ ਹਾਂ। ਤੇ ਫਿਰ ਇਹ ਬਈ ਜਾਂਦੇ ਨਹੀਂ ਨਾ ਕਿਸੇ ਪਾਸੇ, ਇਹ ਬਸ ਇੰਨੇ ਥਾਂ 'ਚ ਹੀ ਖੇਡਦੇ ਆ। ਹੁਣ ਇੱਧਰ ਵੜ ਜਾਂਦੇ ਆ, ਸਕੂਲ ਆ ਇੱਧਰ ਬੱਚਿਆਂ ਦਾ ਪੰਜਵੀਂ ਤੱਕ ਦਾ, ਤੇ ਮੇਰੀ ਵੀ ਕੁੜੀ ਇੱਥੇ ਪੜ੍ਹਦੀ ਛੋਟੀ, ਤੇ ਫਿਰ ਇੱਧਰ ਸਕੂਲ 'ਚ ਵੜ ਜਾਂਦੇ, ਇੱਧਰ ਖੇਡਦੇ ਰਹਿੰਦੇ ਤੇ ਇੱਧਰ ਨਹੀਂ ਜਾਂਦੇ ਗੇ ਇਹ ਕਿਸੇ ਪਾਸੇ ਵੀ। ਤਾਂ ਬਈ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ। ਤਾਂ ਇਹਨਾਂ ਨੂੰ ਬਈ ਐਂ ਹੋ ਜਾਂਦਾ ਨਾ ਕੁਛ ਵੀ ਜਦੋਂ ਹੁਣ ਮੰਨ ਲਓ ਵੀ ਮੈਂ ਗਲੀ 'ਚ ਕਈ ਵਾਰੀ ਲਾਈਵ ਕਰਦਾ ਹਨਾ, ਤਾਂ ਮੈਂ ਦੱਸ ਦਿੰਦਾ ਵੀ ਬੋਲ ਕੇ ਵੀ ਅੱਜ ਜਿਵੇਂ ਕਿ ਹੁਣ ਅਮਰੀਕ ਬਾਈ ਆ ਅਤੇ ਕੁਛ ਕੁ ਹੋਰ ਭੈਣ ਭਰਾ, ਜਸਮੋਹਨਜੀਤ ਕੌਰ ਭੈਣ ਜੀ ਆ, ਹੈ ਨਾ। ਤਾਂ ਜਿਵੇਂ ਮੈਂ ਕਹਿ ਤਾ ਵੀ ਲਾਈਵ 'ਚ ਵੀ ਅੱਜ ਜਸਮੋਹਨਜੀਤ ਭੈਣ ਨੇ ਫੀਡ ਭੇਜੀ ਆਪਾਂ ਨੂੰ, ਹੈ ਨਾ। ਤਾਂ ਮੰਨ ਕੇ ਚਲੋ ਵੀ ਬਾ ਇੱਥੋਂ ਬਾਹਰੋਂ ਆ, ਤਾਂ ਫਿਰ ਇਹਨਾਂ ਦਾ ਢਿੱਡ ਜ਼ਿਆਦਾ ਐਂ ਦੁਖਦਾ ਵੀ ਇਹ ਵੀ ਬਾਹਰ ਦੇ ਵੀ ਇਹਦੇ ਨਾਲ ਕੰਟੈਕਟ ਕਰਦੇ ਆ, ਹੈ ਨਾ, ਵੀ ਉਹ ਵੀ ਦੇਖਦੇ ਇਹਦੀਆਂ ਵੀਡੀਓ ਦੇਖਦੇ ਆ, ਤਾਂ ਇਹਨੂੰ ਫੀਡ ਭੇਜਦੇ ਆ, ਇਹਦੀ ਮਦਦ ਕਰਦੇ ਆ, ਇਹਦੇ ਨਾਲ ਖੜ੍ਹਦੇ ਆ ਮੋਢੇ ਨਾਲ ਮੋਢਾ ਲਾ ਕੇ। ਇਹਨਾਂ ਦਾ ਹੋਰ ਚੀਜ਼ ਤੋਂ ਘੱਟ ਤਕਲੀਫ ਹੁੰਦੀ, ਇਹਨਾਂ ਦਾ ਢਿੱਡ ਹੋਰ ਕਿਸੇ ਤੋਂ ਘੱਟ ਦੁਖਦਾ ਅਤੇ ਇਹਨਾਂ ਚੀਜ਼ਾਂ ਤੋਂ ਬਾਹਲਾ ਦੁਖਦਾ ਬਈ। ਤਾਂ ਬਈ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਭੈਣ ਭਰਾ ਜਿਹੜੇ ਵੀ ਪਹਿਲੀ ਵਾਰੀ ਆਉਂਦੇ ਚੈਨਲ 'ਤੇ। ਆਪਾਂ ਸੇਵਾ ਕਰਨੀ ਬੇਜ਼ਬਾਨਾਂ ਦੀ, ਅਤੇ ਸਾਡੇ ਨਾਲ ਖੜੋ ਜੀ, ਸਾਡੀ ਸਪੋਰਟ ਕਰੋ। ਅਤੇ ਕੋਈ ਗੱਲ ਨਹੀਂ, ਆਪਾਂ ਜਗ੍ਹਾ ਲੈ ਲਾਂਗੇ ਬਈ ਜੇ ਤੁਸੀਂ ਸਪੋਰਟ ਕਰੋਗੇ ਤਾਂ YouTube 'ਤੇ ਇੱਕ ਆਸ ਦੀ ਕਿਰਨ। ਤਾਂ ਬਈ ਜ਼ਿਲ੍ਹਾ ਆਪਣਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ, ਸਿਟੀ ਮਲੋਟ, ਬਲਾਕ ਲੰਬੀ, ਪਿੰਡ ਆਪਣਾ ਰੋੜਾਂ ਵਾਲੀ ਹੈ ਜੀ। ਰੋੜਾਂ ਵਾਲੀ ਬਈ ਡੱਬ ਵਾਲੀ ਕੋਲੇ ਪੈ ਜਾਂਦਾ। ਡੱਬ ਵਾਲੀ ਹਰਿਆਣੇ 'ਚ, ਜਿਵੇਂ ਡੱਬ ਵਾਲੀ ਸੁਣਿਆ ਹੋਣਾ ਭੈਣ ਭਰਾਵਾਂ ਨੇ, ਹੈ ਨਾ, ਭਿੰਦਰ ਡੱਬ ਵਾਲੀ ਦੇ ਗਾਣੇ ਬੜੇ ਮਸ਼ਹੂਰ ਹੋਏ ਆ ਜੀ। ਤਾਂ ਜੀਪਾਂ ਵੀ ਆਪਣੇ ਇੱਥੋਂ ਡੱਬ ਵਾਲੀ ਦੀਆਂ ਬੜੀਆਂ ਮਸ਼ਹੂਰ ਆ। ਅਤੇ ਆਪਣਾ ਅੱਧੀ ਮ ਡੱਬ ਵਾਲੀ ਹਰਿਆਣੇ 'ਚ ਅਤੇ ਅੱਧੀ ਪੰਜਾਬ 'ਚ ਹੈ ਜੀ। ਅਤੇ ਇੱਧਰੋਂ ਸੰਗਰੀਆ ਮੰਡੀ ਆ ਗਈ ਬਾਈ ਜੀ, ਰਾਜਸਥਾਨ ਦਾ ਬਾਰਡਰ। ਮੰਨ ਕੇ ਚਲੋ ਵੀ ਆਪਾਂ ਨੂੰ ਹਰਿਆਣੇ ਦੇ ਵੀ ਬਾਰਡਰ ਲੱਗਦਾ ਅਤੇ ਰਾਜਸਥਾਨ ਦਾ ਵੀ, ਛੇ ਛੇ ਸੱਤ ਸੱਤ ਕਿਲੋਮੀਟਰ ਹੀ ਹੈ ਜੀ। ਅਤੇ ਮੰਡੀ ਡੱਬ ਵਾਲੀ ਬਾਈ ਜੀ ਆਪਾਂ ਨੂੰ ਪੈ ਜਾਂਦੀ ਪੱਚੀ ਪੱਚੀ ਤੋਂ ਘੱਟ ਹੀ ਪੈ ਜਾਂਦੇ। ਚੱਲ ਗਏ ਬਾਈ ਜਵਾਕੋ, ਚਲੋ ਚੱਕੋ ਸਮਾਨ ਆਪਣਾ। ਅਤੇ ਬਈ ਕੋਈ ਗੱਲ ਨਹੀਂ, ਚਲੋ ਲਿਆਂਦੇ ਆ, ਪ੍ਰਮਾਤਮਾ ਸਹੀ ਸਲਾਮਤ ਰੱਖੇ ਬੱਚਿਆਂ ਨੂੰ। ਅਰਦਾਸ ਜ਼ਰੂਰ ਕਰਦਿਆ ਕਰੋ, ਥੋੜ੍ਹੀ ਜਿਹੀ ਦਿਲੀ ਦਿਲੀ ਕਰਦਿਆ ਕਰੋ ਭਲਾ ਵੀ ਬੱਚੇ ਆਪਣੇ ਜਿਹੜੇ ਜਿਨ੍ਹਾਂ ਦੀ ਵੀ ਆਪਾਂ ਸੇਵਾ ਕਰਦੇ ਹਾਂ, ਹੈ ਨਾ, ਪਰਮਾਤਮਾ ਚਲੋ ਚੜ੍ਹਦੀ ਕਲਾ ਰੱਖੇ, ਬੱਚੇ ਤੰਦਰੁਸਤ ਰੱਖੇ, ਠੀਕ ਠਾਕ ਰੱਖੇ।
ਡੈਡੀ ਪਿੱਛੇ ਲੱਗਦੇ ਆ।
ਕਿਉਂਕਿ ਨਹੀਂ ਲੱਗਦੇ, ਆ ਜਾਣਗੇ, ਮੁੜ ਜਾਣਗੇ, ਮੁੜ ਜਾਣਗੇ, ਝੋਲਾ ਨਾ ਹਿਲਾ, ਮੁੜ ਜਾਣਗੇ ਆਪੇ। ਅਤੇ ਮਗਰ ਆਉਂਦੇ ਆ ਬੱਚੇ ਆ, ਨਦਾਨ ਆ, ਹੈ ਨਾ, ਭੋਲੇ ਆ ਵਿਚਾਰੇ, ਉਹਨਾਂ ਨੂੰ ਕੀ ਪਤਾ ਲੋਕਾਂ ਦਾ, ਇਹ ਦੁਨੀਆ ਦਾ ਵੀ ਇਹ ਦੁਨੀਆ ਪਾਪੀ ਆ, ਵੀ ਬਹੁਤ ਜ਼ਿਆਦਾ ਘਟੀਆ ਲੋਕ ਰਹਿੰਦੇ ਇੱਥੇ, ਜਿਨ੍ਹਾਂ ਦੀ ਸੋਚ ਬਹੁਤ ਮਾੜੀ ਆ ਅਤੇ ਮਾੜਾ ਹੀ ਸੋਚਦੇ ਆ ਇਹ ਬੇਸ਼ਰਮ ਲੋਕ, ਜਿਹੜੇ ਇਹਨਾਂ ਨੂੰ ਵੇਖ ਕੇ ਜਰਦੇ ਨਹੀਂ। ਇਹਨਾਂ ਦਾ ਪਤਾ ਨਹੀਂ ਕਿਉਂ ਇਹਨਾਂ ਨੂੰ ਇੰਨੀ ਤਕਲੀਫ ਹੈ ਇਹਨਾਂ ਤੋਂ ਵੀ ਯਾਰ, ਵੀ ਮੈਂ ਕਹਿਣਾ ਮਰ ਜਾਣਾ ਜੇ ਲੋਕਾਂ ਨੂੰ ਤਾਂ ਮਰ ਜਾਣਾ ਚਾਹੀਦਾ। ਜਿਹੜੇ ਯਾਰ ਕੁਦਰਤ ਨੇ ਬਣਾ ਤੀ ਚੀਜ਼, ਜਿਹੜੀ ਰੱਬ ਨੇ ਬਣਾ ਤੀ ਚੀਜ਼, ਉਹ ਕਾਹਦੀ ਨਫ਼ਰਤ ਕਰਨੀ ਦੱਸੋ ਮੈਨੂੰ ਤੁਸੀਂ। ਗੰਦ ਮਾਰਦੇ, ਗੰਦ ਤੁਸੀਂ ਨਹੀਂ ਮਾਰਦੇ, ਤੁਹਾਡੇ ਨਾਲ ਤਾਂ ਘੱਟ ਹੀ ਮਾਰਦੇ, ਥੋੜ੍ਹੀ ਤਾਂ ਤੁਹਾਡੇ ਤਾਂ ਦਿਮਾਗ 'ਚ ਹੀ ਗੰਦ ਭਰਿਆ ਨਾਲੇ ਹੈਂ, ਤੁਹਾਡੇ ਤਾਂ ਸੋਚ 'ਚ ਗੰਦ, ਤੁਹਾਡੇ ਦਿਮਾਗ 'ਚ ਗੰਦ। ਜਿਹੜਾ ਇਹ ਤਾਂ ਐ ਨਹੀਂ ਸੋਚਦੇ, ਇਹਨਾਂ ਨੇ ਤਾਂ ਨਹੀਂ ਨਾ ਕਦੇ ਸੋਚਿਆ ਵੀ ਆਪਾਂ ਕਿਸੇ ਨੂੰ ਮਾਰ ਦਈਏ ਅਤੇ ਜਾਂ ਆਪਾਂ ਇਹਨੂੰ ਸਾਨੂੰ ਕੋਈ ਚੰਗਾ ਨਹੀਂ ਲੱਗਦਾ ਵੇਖ ਕੇ, ਇਹਨਾਂ ਨੇ ਕਦੇ ਨਹੀਂ ਸੋਚਿਆ। ਤੁਸੀਂ ਤਾਂ ਐਂ ਵੀ ਸੋਚ ਲੈਂਦੇ ਵੀ ਇਹਨਾਂ ਨੂੰ ਮਾਰ ਦਈਏ, ਇਹਨਾਂ ਨੂੰ ਜ਼ਹਿਰ ਦੇ ਦਈਏ, ਤਾਂ ਤੁਹਾਡੇ ਨਾਲੋਂ ਤਾਂ ਫਿਰ ਮਾੜੀ ਸੋਚ ਇਹਦੀ ਹੈ ਹੀ ਨਹੀਂ ਕਿ ਫਿਰ ਇਹ ਮਾੜਾ ਕਿਵੇਂ ਹੋ ਗਿਆ, ਦੱਸੋ ਮੈਨੂੰ। ਮਾੜੇ ਤਾਂ ਆਪਾਂ ਹੋ ਗਏ ਬਈ, ਜਿਹੜੇ ਆਪਣੀ ਮਾੜੀ ਸੋਚ, ਆਪਣੀ ਘਟੀਆ ਮਾਨਸਿਕਤਾ ਕਿ ਆਪਾਂ ਜਿਹੜਾ ਐਂ ਸੋਚ ਲੈਂਦੇ ਹਾਂ ਵੀ ਇਹਨਾਂ ਨੂੰ ਮਾਰ ਦਈਏ ਬੇਜ਼ਬਾਨਾਂ ਨੂੰ, ਤੇ ਇਹ ਇਹਨਾਂ 'ਤੇ ਕੋਈ ਆਂਦਾ ਗੱਡੀ ਚੜ੍ਹਾ ਦਿਆਂ ਮੈਂ, ਕੋਈ ਆਂਦਾ ਟਰੈਕਟਰ ਚੜ੍ਹਾ ਦਿਆਂ, ਤੇ ਮਾੜੇ ਇਹ ਹੋਏ ਕਿ ਆਪਾਂ ਹੋਏ, ਦੱਸੋ? ਮਾੜੇ ਇਹ ਨਹੀਂ ਬਈ, ਮਾੜੇ ਆਪਾਂ ਜਿਹੜੇ ਆਪਾਂ ਸੋਚਦੇ ਹਾਂ ਮਾੜੀ ਸੋਚ, ਆਪਣੀ ਸੋਚ ਦਿਮਾਗ 'ਚ ਗੰਦ ਭਰਿਆ ਆਪਣੇ, ਠੀਕ ਹੈ। ਆਪਾਂ ਆਪਦੇ ਘਰ ਦਾ ਜਿਹੜਾ ਗੰਦ ਪੈਂਦਾ ਉਹ ਨਹੀਂ ਆਪਾਂ ਦੇਖਦੇ, ਤਾਂ ਜੇ ਕਿਤੇ ਇਹਨਾਂ ਨੇ ਕੋਈ ਲੈਟਰਿੰਗ ਕਰਤੀ ਉਹ ਆਪਾਂ ਨੂੰ ਦਿਖ ਜਾਂਦੀ ਵੀ ਇਹਨਾਂ ਨੇ ਲੈਟਰਿੰਗ ਕਰਤੀ, ਇਹਨਾਂ ਨੇ ਗੰਦ ਮਾਰਤਾ। ਫਿੱਟੇ ਮੂੰਹ ਮੈਂ ਕਹਿਣਾ ਜੀ ਲੋਕਾਂ ਨੂੰ ਮਰ ਜਾਣਾ ਚਾਹੀਦਾ। ਚਲੋ ਰੱਬ ਦੇਖਦਾ, ਕੋਈ ਗੱਲ ਨਹੀਂ, ਮਾਲਕ ਕਰੂਗਾ ਪਾਰ ਉਤਾਰੇ। ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਮਹਾਰਾਜ ਜੀ।